ਦੇਖੋ, ਅਫਸੋਸ ਦੀ ਗੱਲ ਇਹ ਹੈ, ਹਰਿਆਣਾ ਪੰਜਾਬ ਬਾਰਡਰ ਤੇ ਕਿਸਾਨਾਂ ਦੀ ਡੈਥ ਹੋਈ ਆ। ਤੁਹਾਨੂੰ ਯਾਦ ਹੋਊਗਾ, ਇੱਕ ਨੂੰ ਮੱਥੇ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਡੈਥ ਹੋਈ, ਸ਼ੁਭਕਰਨ ਦੀ। ਅੱਜ ਤੱਕ ਇਹ ਨਹੀਂ ਹਿਸਾਬ ਲਾਇਆ ਗਿਆ ਕਿ ਉਹ ਗੋਲੀ ਆਈ ਕਿੱਥੋਂ। ਉਹਦੇ ਵਾਸਤੇ ਆਨਰੇਬਲ ਹਾਈ ਕੋਰਟ ਨੂੰ ਇੱਕ ਕਮੇਟੀ ਬਣਾਉਣੀ ਪਈ। ਜਦੋਂ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੋ ਜਾਣ ਕਿ ਐਡੀ ਆਲਾ ਪੁਲਿਸ ਹੋਵੇ ਤੇ ਉਹ ਇਹੀ ਨਹੀਂ ਡਿਟਰਮਿਨ ਕਰ ਸਕਣ ਕਿ ਗੋਲੀ ਕਿਹੜੀ ਹੋਈ, ਵੈਪਨ ਕਿਹੜਾ ਵਰਤਿਆ ਗਿਆ, ਚਲਾਈ ਕੀਹਨੇ। ਮਤਲਬ ਇਹ ਸਾਰੇ ਇਨਸੀਡੈਂਟ ਨੂੰ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਔਰ ਠੰਡੇ ਬਸਤੇ 'ਚ ਪਾਉਣ 'ਚ ਹਰਿਆਣਾ ਬੀਜੇਪੀ ਦੀ ਮਦਦ ਕੌਣ ਕਰ ਰਿਹਾ? ਭਗਵੰਤ ਮਾਨ। ਇਹ ਗੱਲ ਤਾਂ ਬੜੀ ਸਪਸ਼ਟ ਹੈ। ਜੇ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਧਰਤੀ ਤੋਂ ਅਰੈਸਟ ਹੋਏ ਆ ਤੇ ਕੀ ਤੁਸੀਂ ਸਮਝਦੇ ਹੋ ਭਗਵੰਤ ਮਾਨ ਦੀ ਨੌਲੇਜ ਤੋਂ ਬਗੈਰ ਹੋ ਗਏ? ਔਰ ਬਿੱਟੂ ਔਰ ਭਗਵੰਤ ਮਾਨ ਦਾ ਪਿਆਰ ਔਰ ਭਾਜਪਾ ਤੇ ਭਗਵੰਤ ਮਾਨ ਦਾ ਪਿਆਰ, ਇਹ ਜੱਗ ਜ਼ਾਹਿਰ ਹੈ। This love affair needs no introduction. ਇਹ ਲਵ ਅਫੇਅਰ ਬਾਰੇ ਸਾਰੇ ਜਾਣਦੇ ਨੇ। ਝੂਠੇ ਸਾਧ ਵਾਸਤੇ ਵੱਖਰਾ ਕਾਨੂੰਨ, ਬਿਲਕਿਸ ਬਾਨੂ ਦੇ ਰੇਪਿਸਟ ਕਿਲਰਸ ਵਾਸਤੇ ਵੱਖਰਾ ਕਾਨੂੰਨ, ਔਰ ਰਾਜੋਆਣਾ ਸਾਹਿਬ ਜਿਹੜੇ ਕੌਮ ਖਾਤਰ ਜੇ ਉਹਨਾਂ ਨੇ ਕੋਈ ਕਦਮ ਚੁੱਕੇ, 30 ਸਾਲ ਸਜ਼ਾ ਦੇ ਹੋ ਗਏ ਪੂਰੇ, ਫਾਂਸੀ ਦੀ ਤਖਤੀ ਤੇ ਤੁਸੀਂ ਉਹਨਾਂ ਦਾ ਫੈਸਲਾ ਨਾ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 550 ਸਾਲਾਂ 'ਚ 9ਵੇਂ ਨੰਬਰ ਤੇ ਉਹਨਾਂ ਦਾ ਨਾਮ ਲਿਖ ਕੇ ਐਲਾਨਿਆ ਗਿਆ ਹੋਵੇ, ਗੁਰੂ ਸਾਹਿਬ ਦੀ ਹਾਜ਼ਰੀ 'ਚ ਫੈਸਲਾ ਕਰਕੇ ਤੁਸੀਂ ਪਿੱਛੇ ਹਟੋ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਰੇ ਬੰਦੀ ਸਿੱਖ ਰਿਹਾ ਹੋਣ। ਕਿਉਂ? ਕਿਉਂਕਿ ਹਿਊਮਨ ਰਾਈਟਸ ਦੀ ਵੱਡੀ ਵਾਇਲੇਸ਼ਨ ਹੈ। There is ਨੋ ਕਾਨੂੰਨ ਹੀ ਕੋਈ ਨਹੀਂ ਕਿ ਤੁਸੀਂ 15 ਸਾਲ ਤੋਂ ਵੱਧ ਕਿਸੇ ਨੂੰ ਜੇਲ੍ਹ 'ਚ ਰੱਖ ਸਕਦੇ ਹੋ, ਔਰ ਜਿਹਨੇ 30-30 ਸਾਲ ਕੱਟ ਲਈ ਹੈ। ਤੇ ਜੇ ਬਾਬਾ ਆ ਝੂਠਾ ਸਾਧ ਹਰ ਦੂਜੇ ਦਿਨ ਭਾਜਪਾ ਦੇ ਪ੍ਰਚਾਰ ਲਈ ਬਾਹਰ ਆ ਸਕਦਾ ਹੈ, ਤੇ ਕਿਸੇ ਬੰਦੇ ਨੂੰ ਜਿਹਨੂੰ ਜ਼ਿੰਦਗੀ 'ਚ ਦੋ ਪਰੋਲਾਂ ਮਿਲੀਆਂ, ਇੱਕ 1 ਘੰਟੇ ਦੀ, ਇੱਕ 3 ਘੰਟੇ ਦੀ, ਕੀ ਉਹਦੇ ਕੋਲ ਕੋਈ ਅਧਿਕਾਰ ਨਹੀਂ? So there is a different rule. ਜਿਹੜਾ ਬੀਜੇਪੀ ਦੇ ਨੇੜੇ ਹੋਵੇ, ਬਿਲਕਿਸ ਬਾਨੂ ਦੇ ਮਰਡਰਰਸ, ਉਹਨਾਂ ਦਾ ਸਨਮਾਨ ਹੁੰਦਾ ਹੈ ਤੇ ਇੱਧਰ ਸੁਣਵਾਈ ਕੋਈ ਨਹੀਂ ਹੁੰਦੀ। ਇਸ ਲਈ ਇਹ ਲੜਾਈ ਬੜੀ ਵੱਡੀ ਹੈ, ਪੰਜਾਬ ਦੇ ਅਧਿਕਾਰਾਂ ਦੀ ਹੈ। ਔਰ ਪੰਜਾਬੀ ਜਿਹਦੇ ਸਰ ਤੇ ਦਸਤਾਰ ਹੈ, ਜਿਸ ਦਸਤਾਰ ਨੇ ਦੇਸ਼ ਦੀ ਸ਼ਾਨ ਬਣੀ ਹੈ, ਅੱਜ ਉਸ ਦਸਤਾਰ ਨੂੰ ਰੋਲਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀ ਜਾ ਰਹੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬੜੀ ਜ਼ਰੂਰੀ ਹੈ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨਾਂ ਲੋਕਤੰਤਰਿਕ ਪ੍ਰਕਿਰਿਆ ਨੂੰ ਇਮੀਡੀਏਟਲੀ ਬਹਾਲ ਕੀਤਾ ਜਾਵੇ। ਔਰ ਦੂਜਾ ਮਤਾ ਜਿਹੜਾ ਪੰਜਾਬ ਦੀ ਜ਼ਮੀਨ ਚੋਂ ਪੰਜਾਬ ਦੇ ਜ਼ਮੀਨ ਚੋਂ ਹਰਿਆਣਾ ਵਿਧਾਨ ਸਭਾ ਬਣਾਉਣ ਦੀਆਂ ਕੋਝੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਖਿਲਾਫ ਮਤਾ ਆਵੇ, ਕਿਉਂਕਿ ਇੱਕ ਸਿਸਟਮੈਟਿਕ ਅਪਰੋਚ ਪੰਜਾਬ ਤੇ ਬਾਰਡਰ ਸਟੇਟ, ਜਿਹੜਾ ਸਟੇਟ ਨੇ ਦੇਸ਼ ਨੂੰ ਅੰਨ ਦੇ ਭੰਡਾਰ 'ਤੇ ਸਭ ਤੋਂ ਵੱਧ ਯੋਗਦਾਨ ਪਾਇਆ ਔਰ ਜੇ ਸੂਬੇ ਨੇ ਦੇਸ਼ ਦੀ ਆਜ਼ਾਦੀ 'ਚ ਦੇਸ਼ ਦੀ ਅਖੰਡਤਾ ਨੂੰ ਬਹਾਲ ਰੱਖਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪਾਇਆ, ਅੱਜ ਸਾਡੇ ਉਹਨਾਂ ਸਾਰੇ ਸੂਰਵੀਰਾਂ ਦਾ, ਸਾਡੇ ਵੱਡ ਵਡੇਰਿਆਂ ਦਾ ਅਪਮਾਨ ਕੀਤਾ ਜਾ ਰਿਹਾ ਜਦੋਂ ਪੰਜਾਬ ਯੂਨੀਵਰਸਿਟੀ 'ਚ ਪੰਜਾਬ ਦੇ ਹੱਕ ਖੋਏ ਜਾ ਰਹੇ ਆ। ਇਸ ਗੱਲ ਦੀ ਆਵਾਜ਼ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਦੋਵੇਂ ਮਤੇ ਪਾਸ ਕਰਕੇ ਸੈਂਟਰ ਨੂੰ ਇਹ ਗੱਲ ਦੱਸਤੀ ਜਾਵੇ ਜੀ, ਜਿਹੜੀ ਯੂਨੀਵਰਸਿਟੀ 1882 'ਚ ਜਦੋਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠਾ ਸੀ, ਉਦੋਂ ਇਹ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ and through time, through ages ਕਰੋੜਾਂ ਲੋਕੀ, ਲੱਖਾਂ ਲੋਕੀ ਇੱਥੋਂ ਤਾਲੀਮ ਹਾਸਲ ਕਰਕੇ ਗਏ ਔਰ ਵੱਡੀ ਵੱਡੀ ਜਗ੍ਹਾ ਤੇ ਜਾ ਕੇ ਬੈਠੇ। ਅੱਜ ਮੈਂ ਉਹਨਾਂ ਸਾਰੇ ਸਟੂਡੈਂਟਸ ਨੂੰ ਕਹਿੰਦਾ ਜਿਹੜੇ ਇੱਥੋਂ ਪੜ੍ਹ ਕੇ ਗਏ ਆ that you all need to come together to save this prestigious institution. ਅੱਜ ਸਾਡੀ ਜ਼ਿੰਮੇਵਾਰੀ ਹੈ ਇਸ ਧਰਤੀ ਪ੍ਰਤੀ, ਜਿਸ ਧਰਤੀ ਤੋਂ, ਜਿਸ ਇੰਸਟੀਚਿਊਟ ਤੋਂ ਤੁਸੀਂ ਐਡੀ ਵੱਡੀ ਡਿਗਰੀ ਲੈ ਕੇ ਗਏ ਔਰ ਤੁਹਾਨੂੰ ਵਰਲਡ ਸਟੇਜ ਤੇ ਰੈਕਗਨੀਸ਼ਨ ਮਿਲੀ, ਆਪਣੇ ਆਪਣੇ ਖੇਤਰ 'ਚ ਰੈਕਗਨੀਸ਼ਨ ਮਿਲੀ। This is the smallest service you can do ਕਿ ਅੱਜ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਇਸ ਗੱਲ ਨੂੰ, ਆਵਾਜ਼ ਨੂੰ ਬੁਲੰਦ ਕਰੋ ਕਿ ਸੈਨੇਟ ਦੀ ਇਲੈਕਸ਼ਨਾਂ ਇਸ ਲੋਕਤੰਤਰ ਸੰਵਿਧਾਨ ਨੂੰ ਬਚਾਉਣ ਦੀ ਜੋ ਪ੍ਰਕਿਰਿਆ, ਜੋ ਧੱਕੇਸ਼ਾਹੀ ਸਰਕਾਰ ਕਰ ਰਹੀ ਹੈ, ਉਹਦੇ ਖਿਲਾਫ ਵੱਧ ਚੜ੍ਹ ਕੇ ਤੁਸੀਂ ਆਵਾਜ਼ ਬੁਲੰਦ ਕਰੋਗੇ। ਐਂਡ ਮੈਂ ਅੱਜ ਇਹ ਸਾਰੇ ਸਟੂਡੈਂਟਸ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਜਿਨ੍ਹਾਂ ਤੇ ਪਰਚਾ ਹੋਇਆ that every legal battle ਜਿਹੀ ਜੀ ਵੀ ਹੋਊਗੀ, we are with you, we will fight it. ਔਰ ਮੈਂ ਚਾਹੂੰਗਾ ਕਿ ਸਾਰੀ ਜਥੇਬੰਦੀਆਂ ਇੱਕ ਲਿਖਤੀ ਰੈਪਰੈਜ਼ੈਂਟੇਸ਼ਨ ਟੂ the SSP ਔਰ ਟੂ the governor ਦੇਣ ਕਿ ਉਸ ਦਿਨ ਜਿਹੜਾ ਪਰਚਾ ਹੋਇਆ, ਇਹ ਪਰਚਾ ਗਲਤ ਹੋਇਆ, ਇਹ ਧੱਕੇਸ਼ਾਹੀ ਹੈ। ਜੇ ਤੁਸੀਂ ਆਰਾਮ ਨਾਲ ਆਪਦੀ ਆਵਾਜ਼ ਵੀ ਨਹੀਂ ਬੁਲੰਦ ਕਰ ਸਕਦੇ, ਜੋ ਧੱਕਾ ਕੇਂਦਰ ਦੀ ਸਰਕਾਰ ਕਰ ਰਹੀ ਹੈ, ਤੇ ਜੇ ਗਵਰਨਰ ਸਾਹਿਬ ਔਰ ਐਸਐਸਪੀ ਇਹਦੇ 'ਤੇ ਨਹੀਂ ਧਿਆਨ ਦੇਣਗੇ, ਔਰ ਜਿਵੇਂ ਇਹ ਗੱਲ ਕੀਤੀ ਗਈ ਹੈ ਕਿ ਕੋਈ ਲੇਡੀ ਪੁਲਿਸ ਨਹੀਂ ਸੀ ਔਰ ਵਿਦਆਊਟ ਐਨੀ ਲੇਡੀ ਪੁਲਿਸ ਕੋਈ ਕਿਸੇ ਕੋਲ ਅਧਿਕਾਰ ਹੀ ਨਹੀਂ to come and misbehave or manhandle, mishandle any ਗਰਲ ਸਟੂਡੈਂਟ, ਔਰ ਇਹ ਕੁਝ ਹੋਇਆ, ਉਲਟਾ ਕਾਰਵਾਈ ਉਹਨਾਂ ਤੇ ਬਣਦੀ ਹੈ। ਤੇ ਜੇ ਸਰਕਾਰ ਜਾਂ ਐਸਐਸਪੀ ਜਾਂ ਗਵਰਨਰ ਸਾਹਿਬ ਇਹਦੇ 'ਚ ਇੰਟਰਵੀਨ ਨਹੀਂ ਕਰਨਗੇ, ਉਹਨਾਂ ਦੀ ਮਨਸ਼ਾ ਸਾਫ਼ ਹੋ ਜੂਗੀ। ਔਰ ਫਿਰ ਮੈਂ ਸਮਝਦਾ ਦੇਸ਼ ਦੇ ਕੋਰਟਸ ਨੇ ਇਹ ਮੈਟਰ ਕੋਰਟਸ ਤੇ ਲਿਜਾ ਕੇ ਲੜਾਈ ਲੜਨੀ ਚਾਹੀਦੀ। ਜਿੱਤ ਰਸਤਾ ਹਮੇਸ਼ਾ ਮੇਰਾ ਵੀਰ ਲੜਾਈ ਦਾ ਔਖਾ ਹੁੰਦਾ ਹੈ, ਸੌਖਾ ਰਸਤਾ ਨਹੀਂ ਹੈ। ਔਰ ਤੁਹਾਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਊਗੀ, ਮਗਰ if you stay united, you stay one, you stay committed, ਤੇ ਉਹ ਦਿਨ ਦੂਰ ਨਹੀਂ ਜਿੱਥੇ you will succeed. ਔਰ ਮੇਰਾ ਇਹ ਮੰਨਣਾ ਹੈ ਗੁਰੂ ਦੀ ਬਖਸ਼ਿਸ਼ ਨਾਲ that Guru Sahib ਤੁਹਾਡੇ ਨਾਲ ਨੇ ਔਰ ਜਿੱਤ ਤੁਹਾਡੀ ਹੋਊਗੀ, ਜਿੱਤ ਸੱਚਾਈ ਦੀ ਹੋਊਗੀ, ਜਿੱਤ ਲੋਕਤੰਤਰ ਪ੍ਰਕਿਰਿਆ ਦੀ ਹੋਊਗੀ।